ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਕੁੱਤਾ ਘਰ ਆਵੇ ਤੇ ਇਹ ਕੰਮ ਕਰੇ ਤਾਂ ਸਮਝ ਲਵੋ ਹੁਣ ਮਾੜੇ ਦਿਨ ਖਤਮ ਹੋਣ ਵਾਲੇ ਹਨ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਨੂੰ ਕਰਮ ਕਰਨ ਲਈ ਪਰਮਾਤਮਾ ਨੇ ਸੁਤੰਤਰ ਕੀਤਾ ਹੈ। ਆਪਾਂ ਕਿਵੇਂ ਦੇ ਕਰਮ ਕਰਨੇ ਹਨ, ਚੰਗੇ ਜਾਂ ਮਾੜੇ, ਉਹ ਸਾਡੀ ਆਪਣੀ ਸੋਚ ਹੈ। ਆਪਾਂ ਜਿਵੇਂ ਦੇ ਆਪਣੀ ਰਸਨਾ ਨਾਲ ਜਿਵੇਂ ਦੇ ਕਰਮ ਕਰਾਂਗੇ, ਸਾਨੂੰ ਫਲ ਵੀ ਉਵੇਂ ਦਾ ਹੀ ਮਿਲੇਗਾ। ਇਸ ਲਈ ਕਿਹਾ ਜਾਂਦਾ ਹੈ ਕਿ ਚੰਗੇ ਕਰਮ ਕਰੋ, ਬਾਕੀ ਸਭ ਪਰਮਾਤਮਾ ਤੇ ਛੱਡ ਦਵੋ। ਆਪਾਂ ਅਕਸਰ ਘਰ ਆਏ ਕਿਸੇ ਗਰੀਬ ਨੂੰ ਜਾਂ ਕੁੱਤੇ ਨੂੰ ਝਿੜਕ ਕੇ ਭਜਾ ਦਿੰਦੇ ਹਾਂ। ਕਈ ਵਾਰ ਤਾਂ ਕੁੱਤੇ ਨੂੰ ਮਾਰਨ ਵੀ ਲੱਗ ਜਾਂਦੇ ਹਾਂ, ਜੋ ਕਿ ਆਪ ਕਦੇ ਵੀ ਕਿਸੇ ਬੇਜ਼ਬਾਨ ਨੂੰ ਨਾ ਮਾਰੋ। ਇਹਨਾਂ ਦੀਆਂ ਦੁਆਵਾਂ ਦੇ ਵਿੱਚ ਬਹੁਤ ਅਸਰ ਹੁੰਦਾ ਹੈ। ਕਿਸੇ ਮਹਾਂਪੁਰਖਾਂ ਨੇ ਇੱਕ ਕੁੱਤੇ ਨੂੰ ਕਿਹਾ ਕਿ ਤੇਰੀਆਂ ਦੋ ਚੀਜ਼ਾਂ ਮੈਨੂੰ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਕੁੱਤੇ ਨੇ ਅੱਗੋਂ ਪੁੱਛਿਆ, ਕਿਹੜੀ? ਤਾਂ ਮਹਾਂਪੁਰਖ ਕਹਿੰਦੇ, ਤੂੰ ਹਮੇਸ਼ਾ ਲੋਕਾਂ ਦੀਆਂ ਕੰਧਾਂ 'ਤੇ ਪਿਸ਼ਾਬ ਕਰਦਾ ਹੈ, ਜੋ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਅੱਗੋਂ ਕੁੱਤਾ ਬੜਾ ਸੋਹਣਾ ਜਵਾਬ ਦਿੰਦਾ ਹੈ ਕਿ ਮੈਂ ਧਰਤੀ 'ਤੇ ਇਸ ਲਈ ਪਿਸ਼ਾਬ ਨਹੀਂ ਕਰਦਾ ਕਿਉਂਕਿ ਇਸ ਧਰਤੀ 'ਤੇ ਬੈਠ ਕੇ ਕਈਆਂ ਗੁਰੂਆਂ ਪੀਰਾਂ ਨੇ ਤਪੱਸਿਆ ਕੀਤੀ ਹੈ, ਵਾਹਿਗੁਰੂ ਦਾ ਨਾਮ ਲਿਆ ਹੈ। ਮੈਂ ਧਰਤੀ 'ਤੇ ਤਾਂ ਕਰਕੇ ਪਿਸ਼ਾਬ ਕਦੇ ਨਹੀਂ ਕਰਦਾ, ਇਹ ਅਪਵਿੱਤਰ ਨਹੀਂ ਕਰਨਾ ਚਾਹੁੰਦਾ। ਮਹਾਂਪੁਰਸ਼ ਕੁੱਤੇ ਦੀ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ। ਕਹਿੰਦੇ, ਦੂਜੀ ਤੇਰੀ ਗੱਲ ਮੈਨੂੰ ਇਹ ਪਸੰਦ ਨਹੀਂ ਕਿ ਜਦੋਂ ਵੀ ਕੋਈ ਭਿਖਾਰੀ ਕਿਸੇ ਘਰ ਮੰਗਣ ਆਉਂਦਾ ਹੈ, ਤੂੰ ਪਿੱਛੇ ਆ ਕੇ ਬਹੁਤ ਹੀ ਭੌਂਕਣ ਲੱਗ ਜਾਂਦਾ ਹੈ, ਉਹਨੂੰ ਪਰੇਸ਼ਾਨ ਕਰ ਦਿੰਦਾ ਹੈ। ਕੁੱਤੇ ਨੇ ਫਿਰ ਬੜਾ ਸੋਹਣਾ ਜਵਾਬ ਦਿੱਤਾ ਕਿ ਮੈਂ ਤਾਂ ਭੌਂਕਦਾ ਹਾਂ ਕਿ ਪਰਮਾਤਮਾ ਨੇ ਉਸ ਨੂੰ ਦੋ ਹੱਥ ਦਿੱਤੇ ਹਨ, ਪੈਰ ਦਿੱਤੇ ਹਨ, ਮਿਹਨਤ ਕਰੇ, ਮਿਹਨਤ ਕਰਨੀ ਛੱਡ ਕੇ ਮੰਗਦਾ ਕਿਉਂ ਹੈ? ਤੂੰ ਕਿਰਤ ਕਰ, ਨਾਮ ਜਪ, ਵਾਹਿਗੁਰੂ ਹਰ ਚੀਜ਼ 'ਤੇ ਬਰਕਤ ਪਾਉਣਗੇ। ਇਹ ਸੁਣ ਕੇ ਮਹਾਂਪੁਰਸ਼ ਬੜੇ ਪ੍ਰਸੰਨ ਹੋਏ। ਤੀਜੀ ਗੱਲ ਉਹਨਾਂ ਕਰੀ, ਰਾਤ ਨੂੰ ਤੂੰ ਜ਼ੋਰ-ਜ਼ੋਰ ਦੀ ਭੌਂਕਦਾ ਹੈ, ਲੋਕਾਂ ਦੀ ਨੀਂਦ ਖਰਾਬ ਕਰ ਦਿੰਦਾ ਹੈ। ਤਾਂ ਫਿਰ ਅੱਗੋਂ ਬੜਾ ਸੋਹਣਾ ਕੁੱਤੇ ਨੇ ਜਵਾਬ ਦਿੱਤਾ ਕਿ ਮੈਂ ਭੌਂਕਦਾ ਤਾਂ ਹਾਂ ਕਿ ਮਨੁੱਖਾ ਤੂੰ ਬੇਚਿੱਤ ਹੋ ਕੇ ਰੱਬ ਨੂੰ ਭੁੱਲ ਕੇ ਸੌਂ ਗਿਆ ਹੈ। ਉਹ ਇੰਨੀ ਗਹਿਰੀ ਨੀਂਦ 'ਚ ਕਿ ਅੰਮ੍ਰਿਤ ਵੇਲੇ ਦਾ ਖਿਆਲ ਹੀ ਨਹੀਂ, ਤਾਂ ਭੌਂਕਦਾ ਹਾਂ। ਉਹਨਾਂ ਮਨੁੱਖਾਂ ਨੂੰ ਜਗਾਉਣਾ ਚਾਹੁੰਦਾ ਹਾਂ ਕਿ ਅੰਮ੍ਰਿਤ ਵੇਲੇ ਉੱਠ ਕੇ ਉਹ ਵਾਹਿਗੁਰੂ ਦਾ ਨਾਮ ਲੈ ਕੇ ਆਪਣੀ ਜ਼ਿੰਦਗੀ ਸਵਾਰ ਲੈਣ, ਕਿਉਂਕਿ ਜੋ ਅੰਮ੍ਰਿਤ ਵੇਲੇ ਉੱਠ ਕੇ ਉਹ ਵਾਹਿਗੁਰੂ ਨੂੰ ਯਾਦ ਕਰਦਾ, ਉਹਦੇ ਘਰ ਦਾ ਭਲਾ ਆਪੇ ਹੀ ਹੁੰਦਾ ਹੈ, ਕਲੇਸ਼ ਖਤਮ ਹੁੰਦਾ ਹੈ ਤੇ ਬਰਕਤ ਹਮੇਸ਼ਾ ਵਾਸ ਕਰਦੀ ਹੈ। ਮੈਂ ਵੀ ਵਿਅਰਥ ਵਿੱਚ ਨਹੀਂ ਭੌਂਕਦਾ। ਸੰਗਤ ਜੀ, ਗਹਿਰਾਈ ਨੂੰ ਸਮਝੋ ਕਿ ਕਦੇ ਵੀ ਉਸ ਨੂੰ ਮਾਰੋ ਨਾ, ਰੋਟੀ ਪਾਓ ਤੇ ਪਾਣੀ ਪਾਓ, ਤੁਹਾਡੀ ਜ਼ਿੰਦਗੀ ਬਦਲ ਦੇਵੇਗਾ ਇੱਕ ਕੁੱਤਾ। ਕਿਹਾ ਜਾਂਦਾ ਹੈ ਬੇਜ਼ੁਬਾਨਾਂ ਦੀ ਜਿਹੜੀ ਆਵਾਜ਼ ਨਹੀਂ ਹੁੰਦੀ, ਪਰ ਇਹਨਾਂ ਦੀਆਂ ਦੁਆਵਾਂ ਤੇ ਬਦ ਦੁਆਵਾਂ ਦੋਵੇਂ ਅਸਰ ਕਰਦੀਆਂ ਹਨ। ਤੁਹਾਡੇ ਵੱਲੋਂ ਪਾਈ ਇੱਕ ਰੋਟੀ ਹਮੇਸ਼ਾ ਉਹ ਯਾਦ ਰੱਖਦਾ ਹੈ। ਕਹਿੰਦੇ ਇੱਕ ਨਗਰ ਦੇ ਵਿੱਚ ਨਾ ਦੋ ਭੈਣਾਂ ਦਾ ਇਕੱਠਾ, ਸਕੀਆਂ ਭੈਣਾਂ ਸਨ, ਉਹਨਾਂ ਦੇ ਵਿਆਹ ਇੱਕੋ ਘਰ ਦੇ ਵਿੱਚ ਹੋ ਗਏ। ਕਹਿੰਦੇ ਇੱਕ ਦਿਨ ਪਹਿਲਾਂ ਵੱਡੀ ਨੇ ਪਹਿਲਾਂ ਮਧਾਣੀ ਪਾਈ ਤੇ ਉਹਨੂੰ ਇੱਕ ਕੰਮ ਯਾਦ ਆ ਗਿਆ ਤੇ ਮਧਾਣੀ ਕੱਢ ਕੇ ਘਿਓ ਦਾ ਬਾਟਾ ਪਾਸੇ ਰੱਖ ਕੇ ਮੱਖਣ ਦਾ ਤੇ ਅੰਦਰ ਚਲੀ ਗਈ। ਕਹਿੰਦੇ ਕਿ ਇੱਕ ਕੁੱਤਾ ਆਇਆ ਤੇ ਉਹ ਕੁੱਤੇ ਨੇ ਉਹ ਸਾਰਾ ਮੱਖਣ ਦੇ ਵਿੱਚ ਮੂੰਹ ਪਾ ਦਿੱਤਾ। ਹੁਣ ਉਹ ਕਹਿੰਦੀ ਕਿ ਇਹਨੇ ਮੱਖਣ ਦੇ ਵਿੱਚ ਮੂੰਹ ਤਾਂ ਪਾ ਹੀ ਦਿੱਤਾ ਹੈ, ਹੁਣ ਇਹਨੇ ਖਰਾਬ ਤਾਂ ਕਰ ਹੀ ਦਿੱਤਾ ਹੈ, ਇਹ ਖਾ ਲਵੇ, ਇਹਦੇ ਦੇ ਮੂੰਹ ਦੇ ਵਿੱਚ ਪੈ ਜਾਵੇਗਾ। ਉਹਨੇ ਸਾਰਾ ਬਾਟਾ ਜਿਹੜਾ ਉਸਦੇ ਅੱਗੇ ਕਰ ਦਿੱਤਾ ਤੇ ਉਹ ਸਾਰਾ ਮੱਖਣ ਉਸ ਕੁੱਤੇ ਨੇ ਖਾ ਲਿਆ ਤੇ ਉਹਨੇ ਨਾਲ ਦੀ ਨਾਲ ਭਾਂਡੇ ਮਾਂਜੇ ਤੇ ਭਾਂਡੇ ਮਾਂਜਣ ਤੋਂ ਬਾਅਦ ਫਿਰ ਉਹਨੇ ਰੱਖ ਦਿੱਤੇ। ਸਾਰੇ ਭਾਂਡੇ ਚੰਗੀ ਤਰ੍ਹਾਂ ਸਵਾਰ ਲਏ, ਮਾਂਜ ਕੇ ਉਹਨੂੰ ਸਾਫ਼ ਕਰਕੇ ਰੱਖ ਲਏ। ਦੂਜੇ ਦਿਨ ਉਹਦੀ ਜਿਹੜੀ ਛੋਟੀ ਭੈਣ ਸੀ, ਕਹਿੰਦੇ ਅੱਜ ਉਹ ਮਧਾਣੀ ਰਿੜਕਣ ਲੱਗੀ। ਜੋ ਰਿੜਕਣ ਲੱਗੀ ਤਾਂ ਉਸ ਨੂੰ ਵੀ ਇੱਕ ਕੰਮ ਯਾਦ ਆ ਗਿਆ ਤੇ ਉਸਨੇ ਵੀ ਸਾਰਾ ਕੁਝ ਇੱਕ ਪਾਸੇ ਰੱਖਿਆ। ਕਹਿੰਦੇ ਕਿ ਉਹ ਵੀ ਕੰਮ ਯਾਦ ਆਉਣ ਕਰਕੇ ਉਹ ਵੀ ਅੰਦਰ ਚਲੀ ਗਈ। ਕਹਿੰਦੇ ਇੱਕ ਹੋਰ ਕੁੱਤਾ ਆਇਆ ਬਾਹਰੋਂ, ਉਹ ਕੁੱਤੇ ਨੇ ਮੱਖਣ 'ਚ ਮੂੰਹ ਪਾ ਦਿੱਤਾ ਤੇ ਉਹਨੇ ਕੀ ਕੀਤਾ ਕਿ ਉਹ ਭੱਜੀ ਭੱਜੀ ਆਈ ਤੇ ਉਹਨੇ ਕੀ ਕੀਤਾ ਕਿ ਇੱਕ ਡੰਡਾ ਫੜਿਆ, ਡੰਡਾ ਫੜ ਕੇ ਉਹ ਕੁੱਤੇ ਦੀ ਲੱਕ 'ਚ ਜ਼ੋਰ ਦੀ ਮਾਰ ਦਿੱਤਾ। ਕਹਿੰਦੇ ਜਦੋਂ ਲੱਕ 'ਚ ਇੰਨੇ ਜ਼ੋਰ ਦੀ ਮਾਰਿਆ ਤਾਂ ਉਹਦਾ ਲੱਕ ਟੁੱਟ ਗਿਆ, ਦੋ ਹਿੱਸੇ ਹੋ ਗਿਆ। ਕਹਿੰਦੇ ਉਹ ਦਰਦ ਦੇ ਨਾਲ ਵਿਆਕੁਲ ਹੋ ਗਿਆ, ਉਹਨੇ ਉੱਥੇ ਹੀ ਆਪਣੇ ਪ੍ਰਾਣ ਤਿਆਗ ਦਿੱਤੇ। ਜਦੋਂ ਪ੍ਰਾਣ ਤਿਆਗੇ ਤੇ ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹ ਜਦੋਂ ਉਹਦੇ ਪ੍ਰਾਣ ਤਿਆਗੇ, ਪਰਮਾਤਮਾ ਨੇ ਉਹਦਾ ਲੇਖਾ ਜੋਖਾ ਕੀਤਾ ਤੇ ਕਹਿੰਦੇ ਉਹ ਦੋਵਾਂ ਭੈਣਾਂ ਦੇ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਜਿਹੜੇ ਪਹਿਲੇ ਕੁੱਤੇ ਨੇ ਉਹਨੇ ਘਿਓ ਖਵਾਇਆ ਸੀ, ਉਹ ਤੇ ਵੱਡੀ ਦੇ ਘਰ ਆਇਆ ਪੁੱਤ ਬਣ ਕੇ, ਤੇ ਜਿਹਨੇ ਲੱਕ ਤੋੜਿਆ ਸੀ ਉਹ ਹੁਣ ਛੋਟੀ ਦੇ ਘਰ ਆਇਆ। ਕਹਿੰਦੇ ਕਿ ਉਹਦੀ ਜਿਹੜੀ ਬਦਦੁਆ ਸੀ ਉਹ ਉਸੇ ਕਰਕੇ ਉਹਦੇ ਘਰ ਜਨਮ ਹੋਇਆ, ਕਿਉਂਕਿ ਜਦੋਂ ਮਰਨ ਲੱਗਾ ਸੀ ਨਾ, ਉਹਨੇ ਕਿਹਾ ਕਿ ਜਿਵੇਂ ਤੂੰ ਮੇਰਾ ਲੱਕ ਤੋੜਿਆ, ਮੇਰੀ ਜਾਨ ਲਈ ਹੈ, ਐਵੇਂ ਹੀ ਮੈਂ ਤੇਰਾ ਲੱਕ ਤੋੜ ਕੇ ਤੈਨੂੰ ਤਰਲੇ ਪਾਵਾਂਗਾ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਕਹਿੰਦੇ ਜਿਹੜੀ ਵੱਡੀ ਭੈਣ ਦਾ ਜਵਾਕ ਸੀ, ਉਹ ਸਮੇਂ ਦੇ ਨਾਲ ਉਹਨੂੰ ਰੋਟੀ ਪਾਣੀ ਖਵਾਉਣਾ, ਬੜਾ ਨਿਰੋਗ ਤੇ ਹਸਮੁਖ ਸੀ ਸਾਰੇ। ਜਿਹੜੀ ਛੋਟੀ ਭੈਣ ਦਾ ਜਵਾਕ ਸੀ, ਕਹਿੰਦੇ ਜਿਸ ਦਿਨ ਤੋਂ ਜਨਮ ਲਿਆ ਉਸ ਦਿਨ ਤੋਂ ਬਿਮਾਰ ਰਹਿਣ ਲੱਗਾ ਤੇ ਜਿੰਨਾ ਕਮਾਉਣਾ ਉਸੇ 'ਤੇ ਲੱਗ ਜਾਣਾ। ਘਰ ਗੁਰਬਤ ਆਉਣੀ ਸ਼ੁਰੂ ਹੋ ਗਈ ਤੇ ਵੱਡੇ ਦੇ ਘਰ ਜੋ ਆਉਣਾ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣ ਲੱਗੀ। ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ। ਕਹਿੰਦੇ ਹੁਣ ਦੋਵੇਂ ਜਾਣੇ ਜਵਾਨ ਹੋਏ। ਜਦੋਂ ਜਵਾਨ ਹੋਏ ਤਾਂ ਕਹਿੰਦੇ ਛੋਟੀ ਭੈਣ ਦਾ ਘਰ ਵਾਲਾ ਸੀ ਉਹ ਅਕਾਲ ਚਲਾਣੇ ਕਰ ਗਿਆ। ਜਦੋਂ ਉਹ ਅਕਾਲ ਚਲਾਣੇ ਕਰ ਗਿਆ, ਹੁਣ ਉਹਦਾ ਜਿਹੜਾ ਪੁੱਤ ਸੀ, ਉਹ ਕਹਿੰਦਾ ਕਿ ਇਹਦਾ ਘਰ ਵਾਲਾ ਤਾਂ ਚਲਾ ਗਿਆ, ਹੁਣ ਇਸ ਦਾ ਸਹਾਰਾ ਸਿਰਫ ਮੈਂ ਹਾਂ, ਇਹਨੇ ਮੇਰਾ ਲੱਕ ਤੋੜਿਆ ਸੀ ਨਾ। ਉਹ ਵੀ ਸੋਚਦਾ ਹੈ ਕਿ ਇਹਦਾ ਲੱਕ ਤੋੜ ਕੇ ਮੈਂ ਚਲਾ ਜਾਣਾ ਹੈ। ਉਹਨਾਂ ਦੋਨਾਂ ਨੂੰ ਆਪਣਾ ਪਿਛਲਾ ਜਨਮ ਯਾਦ ਸੀ। ਉਹਦੇ ਜਿਹੜੇ ਵੱਡੇ ਭੈਣ ਦਾ ਮੁੰਡਾ ਸੀ, ਉਹਨੇ ਉਹਨੂੰ ਹਮੇਸ਼ਾ ਕਿਹਾ ਕਰਨਾ ਕਿ ਜੋ ਗਲਤੀ ਹੋ ਗਈ ਸੋ ਹੋ ਗਈ, ਪਰ ਹੁਣ ਤੂੰ ਇਹਦੇ ਨਾਲ ਇੰਜ ਨਾ ਕਰ। ਕਹਿੰਦਾ, ਨਹੀਂ, ਇਹ ਕਰਮ ਕਰਨ ਲਈ ਤਾਂ ਸੁਤੰਤਰ, ਜੇ ਮੈਂ ਇਹਦੇ ਮੱਖਣ ਦੇ ਕੌਲੇ ਦੇ ਵਿੱਚ ਮੂੰਹ ਪਾ ਦਿੱਤਾ ਸੀ ਤਾਂ ਕਿੱਡੀ ਕੁ ਗਲਤੀ ਹੋ ਗਈ ਸੀ, ਜੇ ਉਹ ਮੈਨੂੰ ਦੇ ਦਿੰਦੀ, ਉਹਦੇ ਨਾਲ ਇਹਦਾ ਤਾਂ ਕੁਝ ਵੀ ਜਾਣਾ ਨਹੀਂ ਸੀ, ਪਰ ਹਾਂ ਜੇ ਉਹ ਕੌਲਾ ਮੈਨੂੰ ਦਿੰਦੀ, ਜਿਵੇਂ ਤੂੰ ਉਹਨੂੰ ਦੁਆਵਾਂ ਦੇ ਕੇ ਦਿਨ ਦੁੱਗਣੀ ਰਾਤ ਚੌਗੁਣੀ ਉਹਦੇ ਘਰ ਤਰੱਕੀ ਹੁੰਦੀ ਹੈ, ਇਹਦੇ ਘਰ ਸਾਰਾ ਕੁਝ ਅਕਾਲ ਪੈ ਗਿਆ ਸਿਰਫ ਇਹਨੇ ਡੰਡੇ ਕਰਕੇ। ਕਹਿੰਦਾ ਕਿ ਹੁਣ ਮੈਂ ਵੀ ਅਕਾਲ ਚਲਾਣੇ ਕਰ ਜਾਣਾ ਹੈ। ਉਹਨੇ ਬੜਾ ਸਮਝਾਇਆ ਪਰ ਉਹ ਇੱਕ ਨਾ ਮੰਨਿਆ। ਕਹਿੰਦੇ ਕੁਝ ਸਮਾਂ ਲੰਘ ਗਿਆ, ਅਜੇ ਮਹੀਨਾ ਹੀ ਹੋਇਆ ਸੀ ਉਹਦੇ ਪਿਓ ਨੂੰ ਗਏ ਨੂੰ, ਤੇ ਉਸ ਤੋਂ ਬਾਅਦ ਉਹਦੇ ਵੀ ਅਕਾਲ ਚਲਾਣੇ ਹੋ ਗਏ। ਕਹਿੰਦੇ ਉਹਦੀ ਮਾਂ ਜਿਹੜੀ ਸੀ, ਜਿਹਨੇ ਡੰਡਾ ਮਾਰਿਆ ਸੀ, ਕਹਿੰਦੇ ਉਹ ਐਵੇਂ ਸਾਰਾ ਦਿਨ ਰੋਇਆ ਕਰਦੀ ਤੇ ਪਰਮਾਤਮਾ ਅੱਗੇ ਗਿਲੇ ਸ਼ਿਕਵੇ ਕਰਿਆ ਕਰਦੀ। ਕਹਿੰਦੀ ਕਿ ਰੱਬਾ, ਐਡੀ ਕਿਹੜੀ ਮੈਨੂੰ ਸਜ਼ਾ ਦਿੱਤੀ ਹੈ। ਕਹਿੰਦੇ ਇੱਕ ਦਿਨ ਵੱਡਾ ਜਿਹੜਾ ਉਹਦਾ ਭੈਣ ਦਾ ਮੁੰਡਾ ਸੀ, ਉਹ ਦੁਖੀ ਹੋ ਕੇ ਉਹਨੂੰ ਕਹਿੰਦਾ ਕਿ ਮਾਂ, ਕਰਮਾਂ ਤੋਂ ਪਰਮਾਤਮਾ ਨੂੰ ਕਿਉਂ ਕੋਸਦੀ ਹੈ, ਇਹ ਸਜ਼ਾ ਤੈਨੂੰ ਤੇਰੇ ਕਰਮਾਂ ਦੀ ਮਿਲੀ ਹੈ। ਕਹਿੰਦੀ ਕਿ ਮੈਨੂੰ ਕਾਹਦੀ ਸਜ਼ਾ, ਮੈਂ ਤੇ ਕਦੇ ਕੁਝ ਨਹੀਂ ਕੀਤਾ। ਉਹ ਦੱਸਦਾ, ਮਾਂ ਅਸੀਂ ਦੋਵੇਂ ਕੁੱਤੇ ਸੀ, ਜਿਸ ਦਿਨ ਇਹ ਮਾਂ ਦੇ ਕੋਲ ਆਇਆ ਤੇ ਮੈਂ ਕੌਲੇ 'ਚ ਮੂੰਹ ਪਾ ਦਿੱਤਾ ਤੇ ਮੈਨੂੰ ਸਾਰਾ ਖਾਣ ਨੂੰ ਦਿੱਤਾ, ਪਰ ਜਿਸ ਦਿਨ ਇਹਨੇ ਖਾਧਾ ਤੇ ਡੰਡਾ ਤੁਸੀਂ ਮਾਰ ਦਿੱਤਾ ਤੇ ਇਹਦਾ ਲੱਕ ਤੋੜ ਦਿੱਤਾ, ਇਹ ਉਸੇ ਤਰ੍ਹਾਂ ਹੁਣ ਤੇਰਾ ਲੱਕ ਤੋੜ ਕੇ ਚਲਾ ਗਿਆ ਹੈ। ਇਸ ਕਰਕੇ ਉਹਨੇ ਮੈਨੂੰ ਖਾਣ ਦਿੱਤਾ ਤੇ ਉਹਦੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣ ਲੱਗੀ ਹੈ, ਕਿਉਂਕਿ ਉਂਝ ਵੀ ਡੋਲਣਾ ਹੀ ਸੀ ਤੇ ਬਾਅਦ 'ਚ ਡੋਲਿਆ, ਪਰ ਉਹਨੇ ਮੈਨੂੰ ਖਾਣ ਦਿੱਤਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਗਈ ਉਹਦੇ ਘਰ। ਪਰ ਤੂੰ ਉਹਨੂੰ ਡੰਡਾ ਮਾਰਿਆ ਤੇ ਉਹ ਡੰਡਾ ਹੀ ਤੇਰੇ ਘਰ ਗਰੀਬੀ ਗੁਰਬਤ ਤੇ ਅੱਜ ਤੇਰੇ ਕੋਲ ਸਾਰਾ ਕੁਝ ਲੈ ਕੇ ਚਲਾ ਗਿਆ ਹੈ, ਤੇਰਾ ਪਤਨ ਹੋ ਗਿਆ ਹੈ। ਇਸ ਕਰਕੇ ਜੇ ਕਦੇ ਵੀ ਕੋਈ ਵੀ ਆਵੇ ਤਾਂ ਉਸਨੂੰ ਕਦੇ ਵੀ ਸੋਟੀ ਜਾਂ ਡੰਡਾ ਉਸਨੂੰ ਕਦੇ ਵੀ ਮਾਰੋ ਨਾ, ਹੋ ਸਕੇ ਤਾਂ ਇੱਕ ਰੋਟੀ ਦਾ ਟੁੱਕ ਪਾ ਦਿਓ, ਇਹੀ ਤੁਹਾਡੇ ਮਾੜੇ ਦਿਨ ਜਿਹੜੇ ਨੇ ਉਹ ਬਦਲ ਦੇਵੇਗਾ। ਤੁਹਾਡੇ ਘਰ ਕਦੇ ਵੀ ਮਾੜੇ ਦਿਨ ਨਹੀਂ ਆਉਣਗੇ, ਤੁਹਾਡੇ ਘਰ ਬਰਕਤਾਂ ਆਉਣਗੀਆਂ। ਇਹ ਗੱਲਾਂ ਸੁਣਨ 'ਚ ਛੋਟੀਆਂ ਜ਼ਰੂਰ ਹਨ, ਪਰ ਹਮੇਸ਼ਾ ਤੁਹਾਡੇ ਘਰ ਬਰਕਤ ਲੈ ਕੇ ਆਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।